ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ।
ਹਾਂ
ਸੋ ਅੱਜ ਦੀ ਵੀਡੀਓ ਵਿੱਚ ਦੋ ਤਾਜ਼ੀਆਂ ਮੱਝਾਂ ਦਿਖਾਵਾਂਗੇ। ਪਹਿਲੇ ਨੰਬਰ ਤੇ ਬੱਲੀ ਮੈਂ ਨੀਲੀ ਰਾਵੀ ਸੂਈ ਸਵਾਈ ਤਾਜ਼ੀ ਪਿੱਛੇ ਕੱਟੀ, ਤੇ ਦੂਜੇ ਨੰਬਰ ਤੇ ਮੈਂ ਸੂਈ ਇਹਦੇ ਪਿੱਛੇ ਬੱਚਾ ਕੱਟੀ ਹੋਈ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ। ਨਾਂ ਸੋਨੀ ਹੈ ਜੀ, ਪਿੰਡ ਮੌੜਨਾਭਾ, ਤਹਿਸੀਲ ਤਪਾ।
ਜ਼ਿਲ੍ਹਾ ਬਰਨਾਲਾ, ਤੇ ਮੋਬਾਈਲ ਨੰਬਰ ਜੀ ਆਪਣਾ
ਹਾਂਜੀ। ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ।
ਜ਼ੀਰੋ ਇੱਕ।
ਅੱਜ ਆਪਾਂ ਦਿਖਾਵਾਂਗੇ ਦੋ ਮੱਝਾਂ ਸੂਈਆਂ ਸਵਾਈਆਂ।
ਹਾਂ ਜੀ।
ਜਿਹੜੀ ਆਪਾਂ ਬੱਲੀ ਮੈਂ ਦੇਖੀ ਹੈ ਨਾ, ਸੂਆ ਕਿਹੜਾ ਸੂਈ ਆ ਜੀ?
ਇਹ ਜੀ ਮਾਲਕਾਂ ਨੇ ਤਾਂ ਤੀਜਾ ਕਿਹਾ, ਚੌਥਾ ਵੀ ਹੋ ਸਕਦਾ।
ਠੀਕ ਆ, ਚੌਥਾ ਸੂਆ ਮੰਨ ਲਈਏ ਹੋ ਸਕਦੀ ਆ।
ਹਾਂ ਜੀ।
ਤੇ ਬੱਚਾ ਇਹਨੇ ਦੇਤੀ ਕੱਟੀ ਹਨਾ, ਤੇ ਸੂਈ ਕਦੋਂ ਆ ਇਹ?
ਕੱਟੀ ਹਾਂ। ਅੱਜ ਸਵੇਰੇ ਸੂਈ ਆ ਜੀ ਮੇਰੇ ਹਿਸਾਬ ਨਾਲ ਚਾਰ ਕੁ ਵਜੇ।
ਜੇਰ ਜੂਰ ਜਮਾ ਡਨ, ਅੱਧਾ ਕੁ ਬੋਲਾ ਲਗਭਗ ਹੈਗਾ ਚੋਇਆ ਵਾ।
ਹਾਂ ਜੀ, ਜ਼ਰੂਰ ਗਾਰੰਟੀ ਆਪਾਂ। ਪੰਜ ਚਾਰ ਕੁ ਲੀਟਰ ਬੋਲਾ ਚੋਇਆ ਸੀ, ਦੋ ਵਾਰੀ ਕੱਟੀ ਚੰਗਾ।
ਠੀਕ ਹੈ, ਤੇ ਮਾਲਕਾਂ ਨੇ ਦੱਸਿਆ ਵੀ ਦੁੱਧ ਪਿਛਲੀ ਵਾਰ ਕਿੰਨਾ ਕੁ ਦਿੱਤਾ ਇਹਨੇ?
ਉਹ ਤਾਂ ਜੀ ਮਾਲਕ ਦਾ ਕਹਿੰਦੇ ਵੀ ਸੋਲਾਂ ਸਤਾਰਾਂ ਕਿਲੋ ਦਿੰਦੀ ਆ, ਤੇ ਲੱਗਦਾ ਵੀ ਲੇਵਲ ਵਾ ਚੰਗਾ।
ਠੀਕ ਹੈ, ਤੇ ਆਪਾਂ ਅੰਦਾਜ਼ਾ ਲਾਈਏ ਵੀ ਆਪਾਂ ਮਨ ਕੀ ਕਹਿੰਦਾ ਵੀ ਕਿੰਨਾ ਕੁ ਦੁੱਧ ਦੇ ਸਕਦੀ ਆ?
ਚੌਦਾਂ ਲੀਟਰ ਦੀ ਤਾਂ ਗਾਰੰਟੀ ਤੇ ਭੇਜ ਦਿਆਂਗੇ, ਬੰਦਾ ਸਾਂਭਣ ਵਾਲਾ ਹੋਵੇ।
ਚੌਦਾਂ ਮੰਨ ਕੇ ਲੈ ਲੇ, ਜੇ ਤੁਹਾਡੇ ਕੋਲ ਰਹੇਗੀ ਤੁਸੀਂ ਪੰਦਰਾਂ ਵੀ ਚਬਾ ਸਕਦੇ ਆ।
ਹਾਂ, ਆਪਾਂ ਤਾਂ ਸੋਲਾਂ ਸਤਾਰਾਂ ਹੀ ਮਿਣ ਦਿਆਂਗੇ, ਮੈਨੂੰ ਪਤਾ ਦੇਊਗੀ ਮੈਂ।
ਤੇ ਜੇਰ ਵਗੈਰਾ ਜਮਾ ਡਨ, ਧਾਰਾ ਧੂਰਾਂ ਦੇ ਓਕੇ ਆ।
ਉਹ ਗਾਰੰਟੀ ਆਪਣੀ ਜਮਾ ਬਾਹਲੀ ਵਧੀਆ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਲੇਵਾ ਵਗੈਰਾ ਦੇਖੋ ਮੈਂ ਇਹਦਾ ਚੰਗਾ। ਚੌਥਾ ਸੂਆ ਸਮਾਨ ਮੱਝ ਆ ਤੇ ਚਾਰੇ ਪੈਰ ਧੋਤੇ ਵੇ, ਕੱਲੀਆਂ ਅੱਖਾਂ ਦੇ ਵਿੱਚ ਜਵਾਬ ਹੈ ਨਹੀਂ ਇਹਦੇ। ਤੇ ਨੀਲੀ ਰਾਵੀ ਵਾਲੇ ਕਰੈਕਟਰ ਸਾਰੇ ਪੂਰੇ ਕਰਦੀ ਪਈ ਆ। ਸਿੰਗ ਗੋਲ ਆ, ਇੱਕ ਸਿੰਗ ਥੋੜਾ ਜਿਹਾ ਰਾਉਂਡ ਮੁੜਿਆ ਵਾ, ਉਹ ਖੁੱਲਾ ਜਿਹਾ ਕਹਿ ਸਕਦੇ ਜਿਹਨੂੰ ਆਪਾਂ। ਤੇ ਪਤਲੀ ਚਮੜੀ ਦੇ ਵਿੱਚ ਜਿਹਨੂੰ ਕਹਿੰਦੇ ਅਸਲ ਦੁੱਧ ਵਾਲੀ ਮੈਂ ਆ। ਪੰਦਰਾਂ ਸੋਲਾਂ ਪੰਦਰਾਂ ਬੇਸ਼ੱਕ ਚੌਦਾਂ ਮੰਨ ਕੇ ਲੈ ਲਿਓ, ਤੇ ਚੌਦਾਂ ਲੀਟਰ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ। ਬੱਚਾ ਪਿੱਛੇ ਕੱਟੀ ਆ। ਤੇ ਹਵਾਨਾ ਵਗੈਰਾ ਦੇਖੋ ਸਾਫ ਸੁਥਰਾ, ਤੇ ਚੋਣ ਚਵਾ ਵੀ ਬਿਲਕੁਲ ਇੱਕ ਨੰਬਰ ਆਈ ਜਾਵਾਂ।
ਜਮਾ ਇੱਕ ਨੰਬਰ।
ਇਹਦਾ ਭਾਅ ਕੀ ਰਹੂਗਾ ਜੀ?
ਇਹਦਾ ਭਾਅ ਜੀ ਮੁੱਲ ਇਹਦਾ ਕਰਦੇ ਇੱਕ ਲੱਖ ਵੀਹ ਹਜ਼ਾਰ।
ਮਾਨਤਾਨ ਹੋ ਜਾਊਗਾ, ਹੋਊ ਲੱਖੋਂ ਬਾਹਰ ਹੀ।
ਕਰਾਂਗੇ। ਹਾਂ ਹਾਂ ਜੀ, ਬਾਹਰ ਹੀ ਫਿਰ ਮੈਨੂੰ ਪਤਾ ਬਾਹਰ ਹੀ ਹੋਊ।
ਸੋ ਲੱਖੋਂ ਬਾਹਰ ਤਾਂ ਆਪਾਂ ਚੌਦਾਂ ਪੰਦਰਾਂ ਕਿਲੋ ਦੁੱਧ ਲੈਣੀ ਆ ਤਾਂ ਲੱਖੋਂ ਬਾਹਰ ਜਾਣਾ ਪੈਂਦਾ।
ਹਾਂ ਜੀ।
ਤੇ ਥਣ ਤੁਹਾਨੂੰ ਕਾਹਦਾ ਗੁੱਲੇ ਵਾਲਾ, ਅੱਗੇ ਪਿੱਛੇ ਦਾ ਹਵਾਨਾ। ਅੱਗੇ ਦੂਜੇ ਨੰਬਰ ਜਿਹੜੀ ਮੈਂ ਦੇਖੀ ਜਾਂਦੇ, ਕਿਹੜਾ ਸੂਆ ਸੂਈ ਆ ਜੀ ਇਹ?
ਇਹਦਾ ਵੀ ਜੀ ਤੀਜੇ ਹੀ ਦੱਸਿਆ, ਚੌਥਾ ਵੀ ਹੋ ਸਕਦਾ। ਕੱਟੀ ਆ ਡੇਢ ਤੋਂ ਦੋ ਮਹੀਨਿਆਂ ਦੀ।
ਦੋ ਮਹੀਨੇ ਸੂਈ ਵੀ, ਪਿੱਛੇ ਇਹਦੇ ਕੱਟੀ ਆ।
ਹਾਂ, ਦੁੱਧ ਗਿਆਰਾਂ ਲੀਟਰ, ਦਸ ਲੀਟਰ ਕਹਿ ਕੇ ਦੇਵਾਂਗੇ।
ਹੁਣ ਦੁੱਧ ਇਸ ਵਕਤ ਕਿੰਨਾ ਹਾਜ਼ਰ ਆ? ਦਸ। ਗੱਭਣ ਵਗੈਰਾ ਤਾਂ ਨਹੀਂ ਹੋਈ ਅਜੇ?
ਨਹੀਂ, ਗੱਭਣ ਨਹੀਂ ਹਜੇ, ਬੋਲੀ ਨਹੀਂ।
ਠੀਕ ਆ, ਆਪਣੇ ਕੋਲੇ ਸੂਈ ਵੀ ਤਾਜੀ ਉਹਦੀ ਹੈ।
ਨਹੀਂ ਨਹੀਂ, ਆਪਾਂ ਤਾਂ ਹੁਣੀ ਲੈ ਕੇ ਆਂਦੀ।
ਠੀਕ ਹੈ, ਹੁਣ ਦਸ ਕਿਲੋ ਜਮਾ ਨਿਬੜ ਜੂ।
ਜਮਾ ਗਿਆਰਾਂ ਤਿਆਰ ਆ, ਦਸ ਤੇ ਸੌਦਾ ਕਰਾਂਗੇ।
ਸੋ ਦਸ ਕਿਲੋ ਦੁੱਧ ਮੰਨ ਕੇ ਲੈ ਸਕਦੇ ਹੋ। ਤੇ ਇਹਦੀ ਕੀਮਤ ਕੀ ਰਹੂਗੀ?
ਇਹਦੀ ਕੀਮਤ ਆ ਜੀ ਬਾਨਵੇਂ ਹਜ਼ਾਰ ਦੀ।
ਗੁੰਜਾਇਸ਼ ਹੋ ਜੂਗੀ, ਤੋਰਿਓ ਬਾਹਰ ਨੂੰ।
ਕਰਾਂਗੇ। ਹਾਂ
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਤੇ ਰਾਜੀ ਸਮੀ ਬਲੀ ਵੀ ਤੇ ਲੇਵਾ ਲੂਆ ਬਿਲਕੁਲ ਓਕੇ ਆ। ਦਸ ਲੀਟਰ ਦੁੱਧ ਮੰਨ ਕੇ ਪਰਚੇਸ ਕਰ ਸਕਦੇ ਹੋ। ਤੇ ਬਾਈ ਜੀ, ਚੋਣ ਵਗੈਰਾ ਦੀ ਬਿਲਕੁਲ ਇੱਕ ਨੰਬਰ ਓਕੇ ਆ।
ਵਧੀਆ ਜਮਾ ਖਰੀ ਆ।
ਤੇ ਸੂਆ ਹੋ ਲਗਭਗ ਤੀਜਾ ਹੈ ਨਾ?
ਸੂਆ ਤੀਜਾ।
ਤੀਜਾ ਇੱਕ ਸੂਆ ਸੂਈ ਵੀ ਆ ਤੇ ਸੂਈ ਵੀ ਡੇਢ ਤੋਂ ਪੌਣੇ ਦੋ ਮਹੀਨਿਆਂ ਦੇ ਲਗਭਗ ਦੀ, ਡੇਢ ਤੋਂ ਉੱਪਰ ਦੀ ਹੈਗੀ ਆ। ਕੀਮਤ ਇਹਦੀ ਹੈਗੀ ਆ ਬਾਨਵੇਂ ਹਜ਼ਾਰ ਰੁਪਿਆ। ਤੇ ਬੱਚਾ ਇਹਦੇ ਪਿੱਛੇ ਕੱਟੀ ਆ, ਕੱਟੀ ਆਪਾਂ ਪ੍ਰੋਪਰ ਸਮਾਰ ਕੇ ਦਿਖਾ ਦਈਏ। ਲੂਈ ਵਗੈਰਾ ਕੱਟੀ ਤੇ ਖੜੀ ਆ, ਇੰਨੇ ਕੁ ਟਾਈਮ ਦੀ ਸੂਈ ਵੀ ਆ। ਤੇ ਮਿਲਕ ਵੇਨ ਵਗੈਰਾ ਕਰਮ ਵਾਲੀ ਇਹਦੀ ਵੀ ਸੋਹਣੀ ਚੰਗੀ ਦਿਖਾਈ ਦਿੰਦੀ ਆ। ਤੇ ਥਣ ਥੁਣ ਬਿਲਕੁਲ ਕੱਲਾ ਕੱਲਾ ਨਿਖੜਵਾ ਸਾਫ ਸੁਥਰਾ। ਤੇ ਨੰਬਰ ਬੋਲੋ ਜੀ ਦੁਬਾਰੇ ਆਪਣਾ।
ਨੰਬਰ ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ।
ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਪੈਗੀ। ਕਿਸੇ ਵੀ ਵੀਰ ਦੇ ਕੋਈ ਵੀ ਮੈਂਹ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।